ਨੇ ਆਹ ਕੈਂਡਲ ਕੱਲ੍ਹ ਹੀ ਸਿੱਖੀ ਸੀ, ਉੱਪਰ ਜਾ ਰਹੀ ਆ ਮਾਰਕੀਟ, ਜਿਵੇਂ ਆਹ ਬਣੀ ਸੀਗੀ, ਦੇਖੋ ਇਹ ਆਹ ਕਿਹੜੀ ਕੈਂਡਲ ਬਣੀ ਆ ਇਹ? ਹਾਂ, ਸ਼ੂਟਿੰਗ ਸਟਾਰ। ਇਹਦਾ ਹਾਈ ਤੇ ਆਪਣੇ ਸਟਾਪ ਲਾਸ ਲਾਉਣਾ ਹੁੰਦਾਗਾ। ਇਹ ਚੀਜ਼ ਤਾਂ ਤੁਹਾਨੂੰ ਪਤਾ, ਹਾਈ ਦਾ ਬ੍ਰੇਕ ਨਹੀਂ ਹੋਇਆ, ਮੰਨ ਲਓ ਆਪਾਂ ਨੂੰ ਟਾਰਗੇਟ ਮਿਲ ਗਿਆ ਆਪਣਾ ਨਾ। ਇਦਾਂ ਦੀ ਕੈਂਡਲਾਂ ਹੋਰ ਸਾਰੀਆਂ ਜਦੋਂ ਮੈਂ ਫਰੋਲੀ ਚੱਲੋਗੇ, ਪਤਾ ਲੱਗਣ ਲੱਗ ਜੂ, ਹੌਲੀ ਹੌਲੀ ਲੱਗੂ। ਪਰ ਇਹ ਜਿਹੜੀਆਂ ਕੈਂਡਲ ਆਪਾਂ ਕਰ ਰਹੇ ਹਾਂ, ਇਹ ਸਾਰੀਆਂ ਸਿੰਗਲ ਪੈਟਰਨ ਕੈਂਡਲਾਂ ਨੇ, ਮਤਲਬ ਕੱਲੀ ਕੱਲੀ ਕੈਂਡਲ ਬਣਦੀ ਹੈ ਜਿਹੜੀ। ਹੁਣ ਅੱਜ ਆਪਾਂ ਗੱਲਬਾਤ ਕਰਾਂਗੇ, ਇੱਕ ਇਦਾਂ ਦੀ ਕੈਂਡਲ ਬਣਦੀ ਆ, ਪਲੱਸ ਦਾ ਨਿਸ਼ਾਨ ਜਾਂ ਹੋ ਸਕਦਾਗਾ, ਜਾਂ ਫਿਰ ਇਹ ਇਦਾਂ ਹੋ ਸਕਦੀ ਆ, ਜਾਂ ਕੱਲਾ ਮਾਈਨਸ ਦਾ ਨਿਸ਼ਾਨ ਜਾਂ ਵੀ ਹੋ ਜਾਂਦਾਗਾ। ਵੈਸੇ ਕੈਂਡਲਾਂ ਤਾਂ ਇਹ ਚਾਰ ਬਣ ਗਈਆਂ, ਆਪਾਂ ਬਾਹਲਾ ਉਲਝਾਉਂਦੇ ਨਹੀਂ ਹੈਗੇ ਕੈਂਡਲਾਂ ਨੂੰ। ਨਾਮ ਇਹਨਾਂ ਦਾ ਕਿਸੇ ਨੂੰ ਡਰੈਗਨ ਫਲਾਈ ਡੋਜੀ ਕਹਿ ਦਿੰਦੇ ਨੇ, ਕਿਸੇ ਦਾ ਨਾਮ ਡੋਜੀ ਕਹਿ ਦਿੰਦੇ ਨੇ। ਕੱਲੀਆਂ ਚਾਰ ਤਰ੍ਹਾਂ ਦੀ ਬਣਦੀਆਂ ਨੇ ਇਹ। ਆਪਾਂ ਚਾਰਾਂ ਦੀ ਗੱਲ ਇੱਕ ਚੀਜ਼ ਨਿਬੇੜਾਂਗੇ, ਇਹਨੂੰ ਡੋਜੀ ਨਹੀਂ ਦੇਖਾਂਗੇ ਆਪਾਂ। ਜੇ ਤੁਸੀਂ ਨੈੱਟ ਤੋਂ ਵੇਖੋਗੇ ਤਾਂ ਇਹਨਾਂ ਦੇ ਨਾਮ ਅਲੱਗ-ਅਲੱਗ ਹੋਣਗੇ, ਪਰ ਆਪਾਂ ਨੂੰ ਜਦੋਂ ਚਾਰਟ ਤੇ ਇਹ ਮਿਲਦੇ ਨੇ ਚਾਰੇ ਤਰ੍ਹਾਂ ਦੀਆਂ ਕੈਂਡਲਾਂ, ਆਪਾਂ ਇਹਨਾਂ ਨੂੰ ਡੋਜੀ ਸਮਝਾਂਗੇ।
ਜਦੋਂ ਪ੍ਰਾਈਸ ਜਾਂ ਮਿਲ ਗਏ, ਸਮਝ ਲਓ ਜੀਸਸ ਕ੍ਰਾਈਸਟ ਨੂੰ।
ਹਾਂ, ਵੀ ਕਿਸੇ ਵੀ ਤਰ੍ਹਾਂ ਹਨਾ ਆਹ ਕ੍ਰਾਸ ਜਾਂ ਹੋਵੇ, ਇਹ ਇਸ ਤਰ੍ਹਾਂ ਦੀ ਵੀ ਬਣ ਸਕਦੀ ਹੈ, ਇਸ ਤਰ੍ਹਾਂ ਦੀ ਵੀ ਬਣ ਸਕਦੀ ਹੈ, ਇਹ ਵਿਚਾਲੇ ਐਂ ਜੇ ਵੀ ਬਣ ਸਕਦੀ ਆ, ਕਿਉਂਕਿ ਬਣਾਉਣ ਦੇ ਵਿੱਚ ਫਰਕ ਆ। ਚੱਲਦੀ ਮਾਰਕੀਟ ਦੇ ਵਿੱਚ ਕਿਸੇ ਤਰ੍ਹਾਂ ਵੀ ਤੁਹਾਨੂੰ ਮਿਲ ਸਕਦੀ ਹੈਗੀ। ਆਪਾਂ ਨੇ ਇਹਨਾਂ ਦੇ ਨਾਮ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਹੈਗਾ। ਜੇ ਆਪਾਂ ਇਹਨਾਂ ਨੂੰ ਉਲਝਾਵਾਂਗੇ ਜਾਂ ਵਧਾਂਗੇ, ਫਿਰ ਆਪਣਾ ਕੋਰਸ ਬਾਹਲਾ ਲੰਮਾ ਹੋ ਜੂ, ਨਾਲੇ ਇਹਨਾਂ 'ਚ ਹੀ ਉਲਝੇ ਰਹਾਂਗੇ। ਫਿਰ ਸਿਰਫ ਸਿੰਪਲ ਤਰੀਕੇ ਨਾਲ ਮੇਰੀ ਸਮਝਾਉਣ ਦੀ ਕੋਸ਼ਿਸ਼ ਆ ਤੁਹਾਨੂੰ ਵੀ ਸਾਰੇ ਜਾਣੇ ਸਮਝ ਆ ਜੇ ਬਸ ਤੁਹਾਡੇ ਦਿਮਾਗ ਦੇ ਵਿੱਚ। ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਕੈਂਡਲ ਤੁਹਾਨੂੰ ਮਿਲਦੀ ਹੈਗੀ, ਆਪਾਂ ਉਹਨੂੰ ਡੋਜੀ ਹੀ ਸਮਝਾਂਗੇ। ਇਹ ਕੈਂਡਲ ਬਣਦੀ ਕਦੋਂ ਆ? ਮੰਨ ਲਓ ਹੁਣ ਆ ਬਣੀ ਪਈ ਆ, ਦੇਖੋ ਜਿਵੇਂ ਆ ਦਿਖ ਰਹੀ ਹੈ ਸਾਰਿਆਂ ਨੂੰ ਹਨਾ? ਕਿੱਥੇ ਜੀ? ਹਾਂ, ਚਾਰਟ ਤੇ ਵੀ ਵਾਧੂ ਮਿਲਣਗੀਆਂ ਤਾਂ। ਕਲਰ ਕੋਈ ਵੀ ਹੋ ਸਕਦਾ, ਰੈੱਡ ਵੀ ਹੋ ਸਕਦਾ, ਗ੍ਰੀਨ ਵੀ ਹੋ ਸਕਦਾਗਾ, ਕਲਰ ਕੋਈ ਵੀ ਹੋ ਸਕਦਾ। ਇੱਕ ਆਹ ਬਣੀ ਪਈ ਹੈਗੀ, ਦੇਖੋ ਆਹ ਡੰਡਾ ਜਿਹਾ ਬਣਿਆ ਪਿਆਗਾ, ਤੇ ਹੋਰ ਇੱਥੇ ਵਾਧੂ ਮਿਲਣਗੀਆਂ। ਸਾਈਡਵੇਜ ਦੇ ਵਿੱਚ ਜ਼ਿਆਦਾਤਰ ਇਹ ਜ਼ਿਆਦਾ ਮਿਲਦੀਆਂ ਨੇਗੀਆਂ। ਆਹ ਬਣੀਆਂ ਪਈਆਂ ਨੇ, ਦੇਖੋ ਆਹ ਬਣੀ ਪਈ ਹੈਗੀ, ਆਹ ਬਣੀਆਂ ਪਈਆਂ ਨੇਗੀਆਂ। ਐਦਾਂ ਤੁਹਾਨੂੰ ਮਿਲਣਗੀਆਂ, ਪਰ ਥੋੜਾ ਬਹੁਤਾ ਫਰਕ ਹੋ ਸਕਦਾ। ਜ਼ਰੂਰੀ ਨਹੀਂ ਜਿਵੇਂ ਆਪਾਂ ਦੱਸਿਆ ਵੀ ਇਹੋ ਜਿਹੀਆਂ ਮਿਲਣ, ਮਾੜਾ ਮੋਟਾ ਉੱਚਾ ਨੀਵਾਂ ਫਰਕ ਹੋ ਸਕਦਾਗਾ ਇਹਨਾਂ ਦੇ ਵਿੱਚ। ਹੁਣ ਇਹਦਾ ਬਣਨ ਦਾ ਕਾਰਨ ਕੀ ਹੈਗਾ? ਮੰਨ ਲਓ ਹੁਣ ਬਾਇਰ ਨੇ ਜਿਹੜੇ, ਬਾਇਰ ਮਾਰਕੀਟ ਨੂੰ ਨੀਚੇ ਲੈ ਕੇ ਆ ਰਹੇ ਨੇਗੇ ਤੇ ਨੀਚੋਂ ਸੈਲਰ ਨੇ ਜਿਹੜੇ ਉੱਪਰ ਲੈ ਕੇ ਜਾ ਰਹੇ ਨੇ, ਫਾਈਟ ਹੋ ਰਹੀ ਆ ਦੋਵਾਂ ਦੇ ਵਿੱਚ। ਜਦੋਂ ਜਿੱਥੇ ਕੈਂਡਲ ਓਪਨ ਹੋ ਗਈ, ਮੰਨ ਲਓ ਉਰੇ ਕੈਂਡਲ ਓਪਨ ਹੋ ਗਈ, ਇਹ ਆਹ ਉਰੇ ਓਪਨ ਹੋ ਗਈ ਕੈਂਡਲ, ਇੱਥੋਂ ਮਾਰਕੀਟ ਨੂੰ ਉੱਪਰ ਲੈ ਕੇ ਗਏ, ਉੱਪਰੋਂ ਫਿਰ ਨੀਚੇ ਲੈ ਕੇ ਆਏ, ਕਲੋਜ਼ ਕਿੱਥੇ ਦੇਤੀ? ਉੱਥੇ ਹੀ ਆ ਕੇ ਫਿਰ ਦੋਵਾਂ ਦਾ ਪ੍ਰੈਸ਼ਰ ਪੈ ਰਿਹਾ ਹੈਗਾ, ਉੱਪਰੋਂ ਡਾਊਨ ਸਾਈਡ ਤੇ ਡਾਊਨ ਤੋਂ ਉੱਪਰ ਸਾਈਡ। ਮਾਰਕੀਟ ਕਿਸੇ ਪਾਸੇ ਨਹੀਂ ਜਾ ਰਹੀ, ਉੱਥੇ ਆ ਕੇ ਕਲੋਜ਼ ਹੋ ਗਈ। ਇਹਨੂੰ ਆਪਾਂ ਕਹਿ ਦਿੰਦੇ ਹੈਗੇ ਵੀ ਮਾਰਕੀਟ ਦੇ ਵਿੱਚ ਮਾਰਕੀਟ ਖੁਦ ਕਨਫਿਊਜ਼ ਆ ਕਿਹੜੀ ਸਾਈਡ ਜਾਵੇ, ਬਾਇਰ ਸੈਲਰ ਦੋਨਾਂ ਦੀ ਫਾਈਟ ਹੋ ਰਹੀ ਹੈ। ਜਿਹੜੀ ਸਾਈਡ ਮਤਲਬ ਜਦੋਂ ਇਹ ਮਾਰਕੀਟ ਰੁਕ, ਫਿਰ ਉੱਥੇ ਨਾ ਸਾਈਡਵੇਜ ਹੋ ਜਾਂਦੀ ਆ ਮਾਰਕੀਟ, ਜਿਵੇਂ ਉਰੇ ਸਾਈਡਵੇਜ ਹੋਊਗੀ ਜਦੋਂ ਇਹੀ ਜਿਹੀ ਸਥਿਤੀ ਹੋਵੇ ਮਾਰਕੀਟ ਦੇ ਵਿੱਚ। ਸਿੱਧੀ ਜਿਹੀ ਉਦਾਹਰਨ ਤੁਹਾਨੂੰ ਮੈਂ ਦੱਸਾਂ, ਜਿਵੇਂ ਮਾਰਕੀਟ 22,000 ਤੇ ਚੱਲ ਰਹੀ ਆ, ਹੁਣ 22,000 ਤੇ ਚੱਲ ਰਹੀ ਆ ਤੇ 22,050 ਪੁਆਇੰਟ, ਜਿਵੇਂ ਨਾ ਉਰੇ ਤਾਂ ਸੈਲਰ ਨੇ ਜਿਹੜੇ ਜ਼ਿਆਦਾ ਨੇਗੇ ਵੀ ਅਸੀਂ ਨੀਚੇ ਲੈ ਕੇ ਜਾਵਾਂ, ਉੱਪਰ ਲੈ ਕੇ ਜਾਵਾਂਗੇ ਮਾਰਕੀਟ ਨੂੰ 22,000 ਤੋਂ, ਬਾਇਰ ਜ਼ਿਆਦਾ ਨੇਗੇ ਤੇ ਸੈਲਰ ਨੇ ਉਰੇ ਜ਼ਿਆਦਾ ਖੜੇ ਨੇ। 50 ਪੁਆਇੰਟ ਦਾ ਡਿਫਰੈਂਸ ਆ ਨਾ ਸਟ੍ਰਾਈਕ ਪ੍ਰਾਈਸ ਦਾ ਜਿਹੜਾ ਆਪਾਂ ਖਰੀਦਦੇ ਆ ਨਿਫਟੀ ਦੇ ਵਿੱਚ, 50-50 ਪੁਆਇੰਟ ਦਾ ਡਿਫਰੈਂਸ ਆ, ਇਹ ਚੀਜ਼ ਤਾਂ ਸਾਰਿਆਂ ਨੂੰ ਪਤਾ ਤੁਹਾਨੂੰ। ਹੁਣ ਇਹਨਾਂ ਦੋਵਾਂ ਦੇ ਵਿੱਚ ਜਦੋਂ ਦੋਨਾਂ ਸਾਈਡਾਂ ਤੇ ਜ਼ਿਆਦਾ ਬੈਠੇ ਨੇ ਤਾਂ ਆਪਾਂ ਨੂੰ ਪਤਾ ਵੀ ਮਾਰਕੀਟ ਕਿਸੇ ਪਾਸੇ ਨਹੀਂ ਜਾਊ, ਇੱਥੇ ਵਿਚਾਲੇ ਘੁੰਮੂਗੀ, ਮਾਰਕੀਟ ਫਸ ਜੂਗੀ ਜਿੰਨਾ ਟਾਈਮ ਆ ਨਹੀਂ ਹਾਵੀ ਹੋਣਗੇ ਜਾਂ ਫਿਰ ਆ ਨਹੀਂ ਹਾਵੀ ਹੋਣਗੇ ਇੱਕ ਦੂਜੇ ਤੋਂ। ਤਾਂ ਉੱਥੇ ਮਾਰਕੀਟ ਦੇ ਵਿੱਚ ਇਹੋ ਜਿਹੀਆਂ ਕੈਂਡਲਾਂ ਬਣਨ ਲੱਗ ਜਾਂਦੀਆਂ ਨੇ ਜਿਨ੍ਹਾਂ ਨੂੰ ਆਪਾਂ ਡੋਜੀ ਕਹਿੰਦੇ ਆ। ਚਾਰਾਂ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੈਂਡਲ ਬਣ ਸਕਦੀ ਹੈਗੀ। ਤਾਂ ਆਪਾਂ ਨੇ ਉਦੋਂ ਕੀ ਕਰਨਾ ਹੁੰਦਾ? ਆਪਾਂ ਨੇ ਟ੍ਰੇਡ ਹੀ ਨਹੀਂ ਕਰਨੀ। ਪਹਿਲਾਂ ਤਾਂ ਆਪਾਂ ਨੂੰ ਇੱਕ ਮਨ ਦੇ ਵਿੱਚ ਵਿਊ ਹੋ ਗਿਆ ਵੀ ਮਾਰਕੀਟ ਖੁਦ ਕਨਫਿਊਜ਼ ਇੱਥੇ ਆ ਕੇ ਵੀ ਕਿਹੜੀ ਸਾਈਡ ਜਾਵੇ। ਹੋ ਸਕਦਾ ਆਪਾਂ ਡਾਊਨ ਸਾਈਡ ਦੀ ਐਂਟਰੀ ਬਣਾ ਲਈਏ, ਮਾਰਕੀਟ ਉੱਪਰ ਵਗ ਜੇ, ਦੋਨਾਂ ਚੋਂ ਕਿਹੜਾ ਹਾਵੀ ਹੋ ਜੇ, ਕਿਉਂਕਿ ਇੱਕ ਇੱਕ ਮਿੰਟ ਬਾਅਦ ਡਾਟਾ ਚੇਂਜ ਹੁੰਦਾ, ਇੱਕ ਇੱਕ ਮਿੰਟ ਬਾਅਦ ਡਾਟਾ ਚੇਂਜ ਹੁੰਦਾ।
ਵੀਰੇ, ਜਿਵੇਂ ਹੁਣ ਤੁਸੀਂ ਇੱਥੇ ਦੱਸਿਆ ਵੀ 22,000 ਤੇ ਖੜੀ ਹੈ ਮਾਰਕੀਟ, ਇਹਦੇ ਆਪੋਜ਼ਿਟ ਜਿਹੜੀ ਦੂਸਰੀ ਫਿਗਰ ਆ, ਉਹਦਾ ਕਿੱਥੋਂ ਪਤਾ ਲੱਗਦਾ ਵੀ ਇੰਨੇ ਵੇਚਣ ਵਾਲੇ ਖੜੇ ਆ?
ਉਹ ਆਪਣੀ ਅਗਲੀਆਂ ਕਲਾਸਾਂ ਦੇ ਵਿੱਚ ਆ ਜਾਊਗਾ। ਸਿਰਫ ਇੱਕ ਤੁਹਾਨੂੰ ਹਿੰਟ ਜਿਹਾ ਮਿਲ ਗਿਆ ਬਸ, ਉਹ ਆਪਣੀ ਅਗਲੀਆਂ ਕਲਾਸਾਂ ਦੇ ਵਿੱਚ ਆ ਜਾਊ ਸਾਰਾ, ਉਹ ਤੇ ਪ੍ਰੋਪਰ ਕਲਾਸ ਲੱਗੂ ਆਪਣੀ। ਹੁਣ ਦੇਖੋ, ਇੱਥੇ ਨਾ ਦੋਨੇ ਚੀਜ਼ਾਂ ਦਾ ਹੋ ਗਿਆ ਆਪਾਂ ਨੂੰ। ਹੁਣ ਆਪਾਂ ਨੇ ਜਿੰਨਾ ਟਾਈਮ ਮੰਨ ਲਓ ਸਾਈਡਵੇਜ ਮਾਰਕੀਟ ਚੱਲ ਰਹੀ ਹੈਗੀ, ਐਦਾਂ ਦੀਆਂ ਕੈਂਡਲਾਂ ਬਣ ਰਹੀਆਂ ਨੇ ਲਗਾਤਾਰ, ਆ ਬਣ ਰਹੀਆਂ ਨੇ, ਕੋਈ ਵੀ ਕੈਂਡਲ ਆਪਾਂ ਨੂੰ ਪੱਕੀ ਕਨਫਰਮੇਸ਼ਨ ਨਹੀਂ ਮਿਲਦੀ, ਮਤਲਬ ਇੱਥੇ ਆ ਕੇ ਕਲੋਜ਼ ਹੋਊਗੀ ਕੋਈ ਅਗਲੀ ਕੈਂਡਲ, ਇਹਨਾਂ ਦਾ ਲੋ ਬ੍ਰੇਕ ਕਰਕੇ ਕਲੋਜ਼ ਹੋਊਗੀ। ਜੇ ਕੋਈ ਫੇਰ ਕੈਂਡਲ ਬਣਦੀ ਹੈ, ਫੇਰ ਆਪਾਂ ਅਗਲੀ ਕੈਂਡਲ ਦੇ ਲੋ ਤੇ ਦੇਖ ਸਕਦੇ ਹਾਂ ਐਂਟਰੀ, ਪਰ ਆਪਾਂ ਇਹਨਾਂ ਦੇ ਬੇਸ ਤੇ ਨਹੀਂ ਦੇਖਣੀ ਹੈਗੀ, ਠੀਕ ਹੈ? ਤੇ ਉੱਪਰ ਸਾਈਡ ਵੀ ਤੇ ਨੀਚੇ ਵਾਲੀ ਸਾਈਡ ਵੀ, ਦੋਨਾਂ ਸਾਈਡਾਂ ਤੇ ਆਪਾਂ ਨੇ ਡੋਜੀ ਨੂੰ ਜਦੋਂ ਬਣਦੀ ਆ, ਜਾਂ ਤੁਸੀਂ ਸਿੱਧਾ ਇਹੀ ਦੇਖ ਸਕਦੇ ਹੋ ਵੀ ਆਪਾਂ ਟ੍ਰੇਡ ਹੀ ਨਹੀਂ ਯਾਰ ਓਨਾ ਟਾਈਮ ਕਰਦੇ ਜਿੰਨਾ ਟਾਈਮ ਆਪਾਂ ਨੂੰ ਪੱਕੀ ਕਨਫਰਮੇਸ਼ਨ ਨਹੀਂ ਮਿਲਦੀ। ਇਹੋ ਜਿਹੀਆਂ ਕੈਂਡਲਾਂ ਮਾਰਕੀਟ ਦੇ ਵਿੱਚ ਜਦੋਂ ਮਾਰਕੀਟ ਇੱਥੇ ਰੁਕ ਗਈ, ਮੰਨ ਲਓ ਆਹ ਕਿੰਨੀਆਂ ਡੋਜੀਆਂ ਜਿਹੀਆਂ ਬਣ ਗਈਆਂ, ਇੱਥੇ ਕੀ ਹੋਊਗਾ? ਸਾਈਡਵੇਜ ਹੋਣ ਤੋਂ ਬਾਅਦ ਜਿਹੜਾ ਪ੍ਰੀਮੀਅਮ ਆਪਾਂ ਖਰੀਦਿਆ ਹੁੰਦਾ, ਜਿਵੇਂ ਆਪਾਂ ਕੱਲ 90 ਰੁਪਏ ਵਾਲੀ ਗੱਲ ਕਰਦੇ ਸੀਗੇ, ਕੱਲ ਵੀ ਦੇਖਿਆ ਸੀ, ਉਰੇ ਤੁਸੀਂ ਨੇ ਮੰਨ ਲਓ 90 ਰੁਪਏ ਦਾ ਪ੍ਰੀਮੀਅਮ ਖਰੀਦ ਲਿਆ, ਇੱਥੇ ਐਂਟਰੀ ਬਣਾ ਲਈ, ਮਾਰਕੀਟ ਚੱਲੀ ਜਾਂਦੀ ਆ, ਉਰੇ ਉਸੇ ਰੇਂਜ ਦੇ ਵਿੱਚ ਡੋਜੀਆਂ ਬਣੀ ਜਾਂਦੀਆਂ ਨੇ, ਤਾਂ ਇਹ 90 ਵਾਲਾ ਸੌਦਾ 70-80 ਰੁਪਏ ਦਾ ਰਹਿ ਜਾਊਗਾ ਜੇ ਇੱਥੇ ਹੀ ਮਾਰਕੀਟ ਖੜੀ ਰਹਿ ਗਈ। ਉਹ ਟਾਈਮ ਡੀਕੇ ਲੱਗ ਜਾਂਦਾ ਹੁੰਦਾ, ਟਾਈਮ ਡੀਕੇ ਦਾ ਤੁਹਾਨੂੰ ਅੱਗੇ ਪਤਾ ਲੱਗ ਜਾਊਗਾ ਜਦੋਂ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਤਾਂ ਕਰਕੇ ਕਹਿੰਦੇ ਆ ਵੀ ਸਾਈਡਵੇਜ ਮਾਰਕੀਟ ਦੇ ਵਿੱਚ ਆਪਾਂ ਟ੍ਰੇਡ ਨਹੀਂ ਕਰਨੀ ਹੈਗੀ ਜਦੋਂ ਵੀ ਮਾਰਕੀਟ ਸਾਈਡਵੇਜ ਹੋਊਗੀ, ਠੀਕ ਹੈ? ਹੁਣ ਇਹ ਡੋਜੀਆਂ ਕਿਸੇ ਵੀ ਰੂਪ ਚ ਮਿਲ ਸਕਦੀਆਂ ਨੇ। ਡੋਜੀਆਂ ਦਾ ਕਲੀਅਰ ਹੈ ਜੀ ਸਾਰਿਆਂ ਨੂੰ ਹੁਣ?
ਇਹ ਸਰ ਜਿਹੜੀ ਪਹਿਲੀ ਇਹਦਾ ਸਰ ਕਲੀਅਰ, ਦੂਜੀ ਦਾ ਉਹਦਾ ਬਿੱਗ ਦੇਖਣੀ ਪਊਗੀ ਵੱਡੀ ਛੋਟੀ ਦਾ?
ਨਹੀਂ ਵੀਰੇ, ਬਿੱਗ ਨਹੀਂ ਦੇਖਣੀ, ਮਤਲਬ ਆਹ ਤਾਂ ਨਾ ਮੈਥੋਂ ਥੋੜਾ ਜਿਹਾ ਵੱਡਾ ਵੀ ਬਣ ਗਿਆ ਕਈ ਵਾਰ, ਐ ਬਿਲਕੁਲ ਨਿੱਕਾ ਜਾਂ ਇੱਥੇ ਐ ਬਣ ਸਕਦੀ ਆ, ਰੂਪ ਇਹੋ ਜਿਹਾ ਹੋ ਸਕਦਾ। ਮੈਂ ਤੁਹਾਨੂੰ ਨਾ ਇਹ ਦਿਖਾ ਵੀ ਦਿੰਦਾ ਇੱਕ।
ਤੇ ਜਿਹੜੀ ਤੁਸੀਂ ਸਰ ਉੱਪਰ ਚਾਰ ਫਲੈਕਸ ਤੇ ਬਣੀ ਹੋਈ ਆ, ਉਹ ਤਾਂ ਪਛਾਣ ਹੋ ਜਾਂਦੀ ਦੂਜੀਆਂ ਦੀ।
ਦੇਖੋ ਵੀਰੇ।
ਠੀਕ ਹੈ ਜੀ।
ਆ ਪਈਆਂ ਨੇ ਨਾ, ਇਹ ਸਾਰੀਆਂ ਡੋਜੀਆਂ ਆ ਗਈਆਂ, ਕਿਸੇ ਵੀ ਰੂਪ ਚ ਮਿਲ ਸਕਦੀਆਂ ਨੇ ਇਹ ਆਪਾਂ ਨੂੰ। ਵੈਸੇ ਤਾਂ ਇਹਨਾਂ ਦੇ ਨਾਮ ਅਲੱਗ-ਅਲੱਗ ਨੇ, ਜੇ ਆਪਾਂ ਨਾਮ ਨੂਮ ਦੇ ਚੱਕਰਾਂ 'ਚ ਫਿਰ ਬਾਹਲੀਆਂ ਹੋ ਜਾਣਗੀਆਂ, ਪਹਿਲਾਂ ਹੀ ਯਾਦ ਰੱਖਣੀਆਂ ਤੁਹਾਨੂੰ ਔਖੀਆਂ ਹੋ ਜਾਣਗੀਆਂ ਹਜੇ ਨਵਿਆਂ ਨੂੰ।
ਇਹ ਮਾਰਕੀਟ ਨੂੰ ਸਾਈਡਵੇਜ਼ ਹੀ ਲੈ ਕੇ ਜਾਣਗੇ।
ਸਾਈਡਵੇਜ ਹੁੰਦੀ ਹੈ, ਕਨਫਿਊਜ਼ ਹੁੰਦੀ ਆ, ਬਾਇਰ ਤੇ ਸੈਲਰ ਦੋਨੇ ਹੀ ਕਨਫਿਊਜ਼ ਨੇ। ਹਾਂ, ਦੋਵਾਂ ਦਾ ਬਸ ਸਿੱਧਾ ਪੰਜਾਬੀ ਦੇ ਵਿੱਚ ਆਪਾਂ ਕਹੀਏ ਫਾਈਟ ਚੱਲ ਰਹੀ ਆ। ਠੀਕ ਆ, ਇਹ ਕਿਸੇ ਵੀ ਰੂਪ ਚ ਮਿਲ ਸਕਦੀਆਂ ਨੇਗੀਆਂ। ਟ੍ਰੇਡ ਆਪਾਂ ਨੇ ਕਦੋਂ ਕਰਨੀ? ਜਦੋਂ ਕੋਈ ਅਗਲੀ ਕੈਂਡਲ ਤੇ ਆਪਾਂ ਨੂੰ ਕਨਫਰਮੇਸ਼ਨ ਮਿਲੂਗੀ। ਠੀਕ ਆ, ਆਪਾਂ ਨੇ ਦੇਖੋ ਟ੍ਰੇਡ ਤਾਂ ਕਰ ਵੀ ਸਕਦੇ ਆਪਾਂ ਡੋਜੀ ਤੇ, ਪਰ ਗੱਲ ਇਹ ਆ ਜਿਹੜੇ ਨਵੇਂ ਬੰਦੇ ਹੋ, ਟ੍ਰੇਡ ਬੇਸ਼ੱਕ ਆਪਣੀ ਲੰਘ ਜੇ, ਆਪਾਂ ਪੱਕੀ ਕਨਫਰਮੇਸ਼ਨ ਤੇ ਕਰਨੀ ਆ ਹਜੇ। ਜਦੋਂ ਤੁਹਾਡਾ ਮਾਰਕੀਟ ਵਿੱਚ ਐਕਸਪੀਰੀਅੰਸ ਹੋ ਗਿਆ, ਫਿਰ ਤੁਸੀਂ ਇਹਨਾਂ ਤੇ ਵੀ ਕਰਨ ਲੱਗ ਜਾਓਗੇ। ਉਹ ਨਾਲ ਹੁੰਦੇ ਫਿਰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਂਦਾ ਗਾ ਚੀਜ਼ਾਂ ਦਾ। ਪਹਿਲਾਂ ਨਹੀਂ ਕਰਨੀ, ਬਸ ਗੱਲ ਕਹਿਣ ਦਾ ਭਾਵ ਵੀ ਪਹਿਲਾਂ ਬਚਣਾ ਆਪਾਂ ਨੇ ਇਹ ਚੀਜ਼ ਤੋਂ।